ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਵਿੱਚ ਚਾਰ ਤੇ ਕੁਝ ਹਿੱਸਾ ਜੇਕਰ ਗਿਣਿਆ ਜਾਵੇ ਛੋਟਾ ਜਿਹੜਾ, ਉਸ ਨੂੰ ਪੰਜ ਉਦਾਸੀਆਂ ਕਹਿੰਦੇ ਆ। ਪੰਜ ਉਦਾਸੀਆਂ ਕੀਤੀਆਂ, ਯਾਨੀ ਧਰਮ ਪ੍ਰਚਾਰ ਦਾ ਦੌਰਾ। ਉਦਾਸੀ ਉਦਾਸ ਨਹੀਂ, ਉਦਾਸੀ ਦਾ ਮਤਲਬ ਹੈ ਬਈ ਜਿਹੜਾ ਇਸ ਰੂਪ ਵਿੱਚ ਸੰਗਤ ਵਿੱਚ ਪ੍ਰਚਾਰਨ ਵਾਸਤੇ ਸਭ ਕੁਝ ਛੱਡ ਕੇ ਤੁਰ ਪੈਣਾ ਤੇ ਸੰਗਤ ਨੂੰ ਜਿਹੜਾ ਗਿਆਨ ਦਾ ਚਾਨਣ ਦੇਣਾ। ਤੋ ਗੁਰੂ ਸਾਹਿਬ ਦੀਆਂ ਇਹਨਾਂ ਵਿੱਚੋਂ ਇੱਕ ਜਿਹੜੀ ਉਦਾਸੀ ਐਸੀ ਹੈ ਵੀ ਜਿਹਦੇ ਵਿੱਚ ਉਹ ਇਸ ਇਲਾਕੇ ਵੱਲ ਗਏ ਨੇ ਜਿਹੜਾ ਕਿ ਉੱਤਰਾਖੰਡ ਜਿਹਨੂੰ ਅੱਜ ਕੱਲ੍ਹ ਅਸੀਂ ਕਹਿੰਦੇ ਹਾਂ। ਗੁਰੂ ਸਾਹਿਬ ਹਰਿਦੁਆਰ ਗਏ ਆ, ਹਰਿਦੁਆਰ ਤੋਂ ਬਾਅਦ ਫਿਰ ਇਸ ਤਰ੍ਹਾਂ ਉੱਪਰ ਸ਼੍ਰੀਨਗਰ ਵੱਲ ਗਏ ਆ, ਸ਼੍ਰੀਨਗਰ ਤੋਂ ਫਿਰ ਕੋਟਦੁਆਰ, ਕੋਟਦੁਆਰ ਤੋਂ ਚਲਦੇ ਹੋਏ ਫਿਰ ਹਲਦਵਾਨੀ ਗਏ। ਹਲਦਵਾਨੀ ਤੋਂ ਹੁੰਦੇ ਹੋਏ ਗੁਰੂ ਸਾਹਿਬ ਇੱਕ ਚੌੜਾ ਪਿੱਤਾ ਪਿੰਡ, ਜਿਹਦਾ ਨਾਂ ਅੱਜ ਵੀ ਚੌੜਾ ਪਿੱਤਾ ਹੈ, ਪਰ ਮਸ਼ਹੂਰ ਜਿਹੜਾ ਹੈ ਉਹ ਰੀਠਾ ਸਾਹਿਬ ਬਣ ਗਿਆ। ਉਹ ਇੱਥੇ ਪਹੁੰਚਿਆ। ਇਸ ਪਿੰਡ ਦੇ ਹੇਠਾਂ ਦੋ ਨਦੀਆਂ ਵਗਦੀਆਂ ਸਨ, ਲਧੀਆ ਤੇ ਰਤੀਆ। ਇਹ ਲਧੀਆ ਤੇ ਰਤੀਆ ਦੋ ਨਿੱਕੀਆਂ ਨਿੱਕੀਆਂ, ਅਸਲ 'ਚ ਇਹ ਇੱਕੋ ਨਦੀ ਹੈ ਤੇ ਜਿਹੜੀ ਆ ਕੇ ਫਿਰ ਵੱਖਰੀ ਵੱਖਰੀ ਹੋ ਜਾਂਦੀ ਹੈ। ਤੋ ਇਹ ਰੀਠਾ ਸਾਹਿਬ ਦਾ ਜਿਹੜਾ ਕੱਚਾ ਰਸਤਾ ਜਿਹੜਾ ਤਕਰੀਬਨ 60 ਕਿਲੋਮੀਟਰ ਬਣ ਜਾਂਦਾ ਹੈ, ਤੇ ਜੇਕਰ ਪੱਕੀ ਸੜਕ ਤੋਂ ਜਾਈਏ ਤਾਂ ਬਹੁਤ ਲੰਬਾ, ਕਿਉਂਕਿ ਪਹਾੜਾਂ ਵਿੱਚ ਸਾਨੂੰ ਪਤਾ ਵੀ ਘੁੰਮ ਘੁੰਮ ਕੇ ਤੇ ਸੜਕਾਂ ਜਿਹੜੀਆਂ ਬਣੀਆਂ ਹੁੰਦੀਆਂ ਹਨ। ਤੋ ਚੌੜਾ ਪਿੱਤਾ ਵਿੱਚ ਜੋਗੀਆਂ ਦਾ ਡੇਰਾ ਸੀ। ਜੋਗੀਆਂ ਦੇ ਡੇਰੇ ਤੇ ਆ ਕੇ ਗੁਰੂ ਨਾਨਕ ਸਾਹਿਬ ਨੇ ਜੋਗੀਆਂ ਨੂੰ ਸੱਚ ਦਾ ਰਸਤਾ ਦੱਸਿਆ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਵੀ ਗੁਰੂ ਸਾਹਿਬ ਜੇ ਜੋਗੀਆਂ ਕੋਲ ਗਏ ਆ, ਬ੍ਰਾਹਮਣਾਂ ਕੋਲ ਗਏ ਆ, ਮੌਲਵੀਆਂ ਕੋਲ ਗਏ ਆ, ਬੋਧੀਆਂ ਜੈਨੀਆਂ ਕੋਲ ਗਏ ਆ, ਜਿੱਥੇ ਵੀ ਗਏ ਨੇ ਉਹਨਾਂ ਨੇ ਆ ਕੇ ਉਹਨਾਂ ਦੇ ਨਾਲ ਵੀ ਧਰਮ ਚਰਚਾ ਕੀਤੀ ਹੈ, ਫਿਲਾਸਫੀ ਦੇ ਚਰਚੇ ਨੁਕਤਿਆਂ ਤੇ ਚਰਚਾ ਕੀਤੀ ਹੈ। ਉਹਨਾਂ ਨੂੰ ਇੱਥੇ ਉਹਨਾਂ ਨੇ ਸਮਝਾਇਆ ਵੀ ਇਹ ਜਿਹੜਾ ਦੁਨੀਆ ਘਰ ਛੱਡ ਬੈਠਣਾ ਜਿਹੜਾ ਹੈ, ਇਹ ਦੁਨੀਆ ਤੋਂ ਭੱਜਣ ਦੀ ਗੱਲ ਹੈ, ਤਾਂ ਇਹ ਜਿਹੜਾ ਅਸਲ ਰਸਤਾ ਨਹੀਂ ਹੈ, ਅਸਲੀ ਰਸਤਾ ਗਿਆਨ ਦਾ ਹੈ। ਫਿਰ ਇਹ ਜੋਗੀ ਜਿਹੜੇ ਸਨ, ਗੁਰੂ ਨਾਨਕ ਸਾਹਿਬ ਵੇਲੇ ਬੜਾ ਵੱਡਾ ਡੇਰਾ ਹੋਏਗਾ ਯਕੀਨਨ, ਕਿਉਂਕਿ ਜੇ ਗੁਰੂ ਸਾਹਿਬ ਉਸ ਡੇਰੇ ਤੇ ਜਾਂਦੇ ਸਨ ਜਿੱਥੇ ਬਹੁਤ ਜ਼ਿਆਦਾ ਲੋਕ ਇਕੱਠੇ ਹੁੰਦੇ ਸਨ, ਉਹਨਾਂ ਲੋਕਾਂ ਨੂੰ ਹੀ ਉਹਨਾਂ ਨੇ ਸਮਝਾਉਣਾ ਹੁੰਦਾ ਸੀਗਾ। ਜੋਗੀ ਨੂੰ ਨਹੀਂ ਮਿਲਣਾ ਹੁੰਦਾ ਸੀਗਾ, ਜਾਂ ਡੇਰੇਦਾਰ ਨੂੰ ਨਹੀਂ ਸੀ ਮਿਲਣਾ, ਜਾਂ ਪੁਜਾਰੀ ਨੂੰ ਨਹੀਂ ਸੀ ਮਿਲਣਾ, ਪਰ ਪੁਜਾਰੀ ਨਾਲ ਚਰਚਾ ਇਸ ਕਰਕੇ ਹੋ ਜਾਂਦੀ ਸੀ ਕਿ ਤਾਂ ਜੋ ਲੋਕ ਜਿਹੜੇ ਸੁਣ ਸਕਣ। ਤੋ ਇਸ ਢੇਰਨਾਥ ਜੋਗੀ ਦੇ ਡੇਰੇ ਤੇ ਉਹਨਾਂ ਨੇ ਆ ਕੇ ਜਿਹੜਾ ਚਰਚਾ ਕੀਤੀ ਤੇ ਹੌਲੀ ਹੌਲੀ ਐਸਾ ਵੀ ਉਹ ਜੋਗੀਆਂ ਦਾ ਡੇਰਾ ਵੀ ਖਤਮ ਹੋ ਗਿਆ, ਲੋਕੀ ਜੋਗੀਆਂ ਦਾ ਉਂਝ ਵੀ ਮਾਨਤਾ ਖਤਮ ਹੋ ਗਈ ਲੋਕਾਂ 'ਚ, ਤੇ ਢੇਰਨਾਥ ਨੂੰ ਵੀ ਲੋਕੀ ਭੁੱਲ ਗਏ, ਪਰ ਉਹਦਾ ਜਿਹੜਾ ਛੋਟਾ ਜਿਹਾ ਡੇਰਾ ਫਿਰ ਵੀ ਕਾਇਮ ਰਿਹਾ। ਤੋ ਇੱਥੇ ਸਿੱਖਾਂ ਨੇ ਵੀ ਕੋਈ ਗੁਰਦੁਆਰਾ ਪਹਿਲਾਂ ਨਹੀਂ ਸੀ ਬਣਾਇਆ ਹੋਇਆ ਤੇ ਨਾ ਹੀ ਕੋਈ ਇੱਥੇ ਯਾਤਰੂ ਆਉਂਦਾ ਸੀ, ਤੇ ਪਿੰਡ ਵਾਲੇ ਕਿਤੇ ਹੋ ਸਕਦਾ ਵੀ ਡੇਰੇ ਦੇ ਉੱਤੇ ਕੋਈ ਛੋਟੀ ਮੋਟੀ ਪੂਜਾ ਕਰ ਸਕਦੇ ਹੋਣ। ਇਸ ਇਲਾਕੇ ਵਿੱਚ ਖੁਰਾਕ ਨਹੀਂ ਮਿਲਦੀ ਸੀ ਬਹੁਤ, ਕਿਉਂਕਿ ਪਹਾੜੀ ਇਲਾਕਾ ਹੈ, ਤੁਸੀਂ ਹੁਣ ਵੀ ਜਾ ਕੇ ਦੇਖਣਾ ਉੱਥੇ ਖੁਰਾਕ ਨਹੀਂ ਹੈ, ਜਿੰਨਾ ਕੁਝ ਵੀ ਹੈ ਉਹ ਟਰੱਕਾਂ, ਬੱਸਾਂ, ਗੱਡੀਆਂ ਦੇ ਰਾਹੀਂ ਉੱਥੇ ਪਹੁੰਚਾਇਆ ਜਾਂਦਾ ਹੈ। ਤਾਂ ਉਸ ਵੇਲੇ ਵੀ ਨਹੀਂ ਸੀ, ਤੇ ਗੁਰੂ ਨਾਨਕ ਸਾਹਿਬ ਦੇ ਨਾਲ ਭਾਈ ਮਰਦਾਨਾ ਜੀ ਸਨ, ਤੇ ਇਹਨਾਂ ਦੋਨਾਂ ਨੂੰ ਉੱਥੇ ਖਾਣ ਨੂੰ ਕੋਈ ਖਾਸ ਚੀਜ਼ ਨਾ ਮਿਲੀ। ਕੰਦ ਮੂਲ ਜਿਸ ਤਰ੍ਹਾਂ ਮਿਲ ਜਾਂਦਾ ਹੈ, ਜਾਂ ਦਰਿਆ ਨਾਲ ਨੇ, ਦਰਿਆ ਚੋਂ ਮੱਛੀ ਫੜ ਕੇ ਖਾਧੀ ਜਾ ਸਕਦੀ ਹੈ ਭੁੰਨ ਕੇ। ਤੋ ਗੁਰੂ ਸਾਹਿਬ ਨੂੰ ਇੱਥੇ ਖਾਣ ਨੂੰ ਲੋਕਾਂ ਨੇ ਰੀਠੇ ਦਿੱਤੇ। ਇੱਥੇ ਮਿੱਠੇ ਰੀਠੇ ਸੀ, ਰੀਠੇ ਖੰਡ ਨਹੀਂ ਹੁੰਦੀ ਉਹਨਾਂ 'ਚ ਪਈ, ਇੰਨੇ ਵੀ ਮਿੱਠੇ ਵੀ ਨਹੀਂ ਹੁੰਦੇ, ਯਾਨੀ ਕਿ ਉਹਨਾਂ 'ਚ ਮਿਠਾਸ ਹੁੰਦੀ ਹੈ ਤੇ ਉਹਨਾਂ ਨੂੰ ਖਾਣ ਦੇ ਨਾਲ ਸਵਾਦ ਆਉਂਦਾ ਹੈ, ਢਿੱਡ ਤੇ ਭਰਨ ਵਾਸਤੇ ਨਹੀਂ ਹੋਇਆ ਕਰਦੇ।
ਤੋ ਇਹ ਜਿਹੜੀ ਹੈ ਗੁਰੂ ਨਾਨਕ ਸਾਹਿਬ ਨੇ ਤੇ ਉਹਨਾਂ ਨੇ ਉੱਥੇ ਮਿੱਠੇ ਰੀਠੇ ਦਾ ਸਵਾਦ ਚੱਖਿਆ। ਤੋ ਇਹ ਕਹਾਣੀ ਕਿਸ ਤਰ੍ਹਾਂ ਫੈਲਦੀ ਗਈ। ਪਰ ਜਿਹੜਾ ਮੌਜੂਦਾ ਗੁਰਦੁਆਰਾ ਸਾਡੇ ਕੋਲ ਹੈ ਅੱਜ, ਤੁਸੀਂ ਦੇਖੋ ਵੀ ਐਡਾ ਵੱਡਾ ਗੁਰਦੁਆਰਾ ਹੈ, ਉੱਥੇ ਬਹੁਤ ਲੋਕ ਜਿਹੜੇ ਨੇ, ਕਈ ਕਈ ਤਾਂ ਜਿਹੜੇ ਨੇ ਬਹੁਤ ਬਹੁਤ ਦੂਰ ਦੂਰ ਤੋਂ ਆਉਂਦੇ ਨੇ, ਗੱਡੀਆਂ ਭਰ ਭਰ ਕੇ ਜਾਂਦੇ ਨੇ, ਕਈ ਜਿਹੜੇ ਆਪਣੀਆਂ ਕਾਰਾਂ ਕੂਰਾਂ ਵਿੱਚ ਵੀ ਜਾਂਦੇ ਨੇ। ਤੋ ਇਹ ਮੌਜੂਦਾ ਗੁਰਦੁਆਰੇ ਦੀ ਇਮਾਰਤ ਸਿਰਫ 1970 ਦੀ ਬਣੀ ਹੋਈ, ਯਾਨੀ ਕਿ ਸਿਰਫ 47 ਸਾਲ ਪੁਰਾਣੀ ਹੈ। ਇਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਮੰਜੀ ਸਾਹਿਬ, ਮੰਜੀ ਸਾਹਿਬ ਕਹਿੰਦੇ ਵੀ ਇੱਕ ਕਮਰਾ ਜਿਹਾ ਜਿਹੜਾ ਟੀਨ ਦਾ ਬਣਿਆ ਹੋਵੇ। ਤੋਂ ਇੱਥੇ 1929 ਤੇ 30 ਵਿੱਚ ਹਲਦਵਾਨੀ ਦੇ ਕੁਝ ਪੰਜਾਬੀ ਵਪਾਰ ਦੇ ਸਿਲਸਿਲੇ ਵਿੱਚ ਆਏ। ਉਹਨਾਂ ਵਿੱਚੋਂ ਇੱਕ ਆਸਾ ਸਿੰਘ ਤੇ ਇੱਕ ਵਿਸਾਖੀ ਰਾਮ ਸਿੰਘ, ਉਹਨਾਂ ਨੇ ਇੱਥੇ ਹੱਟੀ ਪਾ ਲਈ। ਤੇ ਕੁਝ ਚਿਰ ਮਗਰੋਂ ਉਹਨਾਂ ਨੇ ਜਿਹੜਾ ਉਹ ਯੋਗੀ ਲਾਲ ਨਾਥ ਸੀਗਾ, ਉਹਦਾ ਡੇਰਾ ਸੀਗਾ, ਉਸ ਯੋਗੀ ਦੇ ਢੇਰਨਾਥ ਦੇ ਜਿਹੜਾ ਬਣਿਆ ਸੀਗਾ ਡੇਰਾ, ਉਹਦੀ ਕੁਝ ਉਹਨਾਂ ਨੇ ਜ਼ਮੀਨ ਖਰੀਦ ਲਈ। ਉਦੋਂ ਜ਼ਮੀਨ ਸਸਤੀ ਸੀ। ਤੋ ਉੱਥੇ ਉਦਾਸੀ ਸਾਧੂ ਸਨ ਜਿਹੜੇ, ਉਹਨਾਂ ਨੇ ਪੁਜਾਰੀ ਜਿਹੜੇ ਸੀ ਉਦਾਸੀ ਸਾਧੂ ਉੱਥੇ ਰੱਖ ਲਏ, ਉਹ ਉਹਦੇ ਨਾਲ ਕੰਮ ਕਰਦੇ ਰਹੇ। 70 ਤੋਂ ਬਾਅਦ ਸਿੱਖਾਂ ਨੇ ਕੁਝ ਹੋਰ ਜ਼ਮੀਨ ਖਰੀਦ ਲਈ। ਅੱਜ ਵੀ ਉੱਥੇ ਜ਼ਮੀਨ ਮਹਿੰਗੀ ਨਹੀਂ ਹੈ। ਤੋ ਜ਼ਮੀਨ ਖਰੀਦਣ ਤੋਂ ਬਾਅਦ ਇਹ ਜਿਹੜਾ ਸੀ ਨਾਨਕ ਮੱਤਾ ਜਿਹੜਾ ਗੁਰਦੁਆਰਾ, ਉਹਨਾਂ ਦੇ ਇੰਤਜ਼ਾਮ ਹੇਠਾਂ ਇਹ ਵੀ ਆ ਗਿਆ। ਨਾਨਕ ਮੱਤਾ ਗੁਰਦੁਆਰਾ ਪਹਿਲਾਂ ਬਹੁਤ ਦੂਰ ਇੱਥੋਂ, ਜਿੱਥੋਂ ਆਮ ਸੰਗਤ ਪੜਾਅ ਕਰਕੇ ਆਇਆ ਕਰਦੀ ਹੈ, ਜਿੱਥੇ ਜੋਗੀਆਂ ਨਾਲ ਚਰਚਾ ਹੋਈ ਸੀ, ਉਦੋਂ ਜੋਗੀਆਂ ਦਾ ਉਹ ਵੱਡਾ ਡੇਰਾ ਸੀਗਾ। ਇਹ ਢੇਰਨਾਥ ਵਾਲਾ, ਲਾਲਨਾਥ ਵਾਲਾ ਜਿਹੜਾ ਡੇਰਾ, ਇਹ ਛੋਟਾ ਸੀਗਾ। ਤੋਂ ਅਖੀਰ ਆ ਕੇ ਉਹਨਾਂ ਨੇ ਨਾਨਕ ਮੱਤਾ ਵਾਲਿਆਂ ਨੇ ਇਸ ਦਾ ਜਿਹੜਾ ਪ੍ਰਬੰਧ ਸੰਭਾਲ ਲਿਆ। ਹੌਲੀ ਹੌਲੀ ਸੰਗਤ ਵੱਧਦੀ ਗਈ, ਗੁਰਦੁਆਰਾ ਵੱਡਾ ਹੁੰਦਾ ਗਿਆ। ਤੇ 2000 ਸੰਨ ਦੇ ਨੇੜੇ ਤੇੜੇ ਸ਼ਾਮ ਸਿੰਘ ਨਾਂ ਦੇ ਇੱਕ ਬੰਦੇ ਨੇ, ਡੇਰੇਦਾਰ ਨੇ ਇਹਦੇ ਤੇ ਕਬਜ਼ਾ ਕਰ ਲਿਆ ਤੇ ਉਸ ਨੂੰ ਆਪਣਾ ਨਿੱਜੀ ਗੁਰਦੁਆਰੇ ਦਾ ਪੋਜੈਸ਼ਨ ਜਿਹਾ ਬਣਾ ਲਿਆ। ਹੁਣ ਰੀਠਿਆਂ ਦੀ ਗੱਲ ਵੀ, ਗੁਰਦੁਆਰੇ ਦੇ ਨੇੜੇ ਤੇੜੇ ਰੀਠਿਆਂ ਦੇ ਜਿਹੜੇ ਦਰਖਤ ਜਿਹੜੇ ਨੇ ਉਹ ਕੁਝ ਮੌਜੂਦ ਨੇ। ਗੁਰਦੁਆਰੇ ਦੇ ਤੋਂ ਕਾਫੀ ਦੂਰ ਤੱਕ, ਗੁਰਦੁਆਰੇ ਦੇ ਵਿੱਚ ਵੀ ਇਹਨਾਂ ਨੇ ਇੱਕ ਪੁਰਾਣਾ ਸੁੱਕਾ ਦਰਖਤ ਦਾ ਤਣਾ ਰੱਖਿਆ ਵੀ ਕਹਿੰਦੇ ਵੀ ਇਹ ਉਹ ਦਰਖਤ ਹੈ ਜਿਹਦੇ ਤੋਂ ਗੁਰੂ ਨਾਨਕ ਸਾਹਿਬ ਨੇ ਮਿੱਠੇ ਰੀਠੇ ਖਾਧੇ ਸਨ। ਇਸ ਤਰ੍ਹਾਂ ਦੀਆਂ ਯਾਦਗਾਰਾਂ ਜਿਹੜੀਆਂ ਨੇ, ਅਸਲੀ ਨੇ ਜਾਂ ਨਕਲੀ ਨੇ, ਇਸ ਤਰ੍ਹਾਂ ਦੀਆਂ ਕਈ ਥਾਵਾਂ ਤੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤੋ ਇਹ ਅਖੇ ਗੁਰੂ ਸਾਹਿਬ ਦੇ ਵੇਲੇ ਦੇ ਦਰਖਤ ਦੀ ਨਿਸ਼ਾਨੀ ਹੈ। ਹੁਣ ਗੁਰਦੁਆਰੇ 'ਚ ਕੁਝ ਨਵੇਂ ਦਰਖਤ ਲਾ ਦਿੱਤੇ ਗਏ ਨੇ। ਦੋ ਦਰਖਤ ਜਿਹੜੇ ਨੇ ਮੁੱਖ ਗੇਟ ਤੇ ਤੁਹਾਨੂੰ ਲੱਗੇ ਨਜ਼ਰ ਆ ਜਾਣਗੇ ਜਦੋਂ ਐਂਟਰ ਕਰਦੇ ਹੋ ਖੱਬੇ ਹੱਥ, ਤੇ ਚਾਰ ਪੰਜ ਪਿਛਲੇ ਪਾਸੇ ਹਨ, ਪਰ ਉਹਨਾਂ ਨੂੰ ਕੋਈ ਫਲ ਨਹੀਂ ਲੱਗਦਾ। ਜੇ ਲੱਗਦਾ ਹੈ ਫਲ, ਪਿਛਲਿਆਂ ਨੂੰ ਤਾਂ ਨਹੀਂ ਲੱਗਦਾ, ਅਗਲਿਆਂ ਨੂੰ ਲੱਗਦਾ, ਉਹ ਮਿੱਠੇ ਨਹੀਂ ਹੁੰਦੇ, ਰੀਠੇ ਮਿੱਠੇ ਨਹੀਂ ਹੁੰਦੇ। ਪਰ ਇਸ ਗੁਰਦੁਆਰੇ 'ਚ ਆਉਣ ਵਾਲੀਆਂ ਸੰਗਤਾਂ ਨੂੰ ਪ੍ਰਸ਼ਾਦ ਦੇ ਨਾਂ ਤੇ ਰੀਠਿਆਂ ਦੇ ਫਲ ਜਿਹੜੇ ਨੇ ਉਹ ਦਿੱਤੇ ਜਾਂਦੇ ਹਨ, ਚਾਰ ਜਾਂ ਪੰਜ, ਜਿਹੜੇ ਲੋਕੀ ਜਿੰਨਾ ਕੁ ਪੈਸੇ ਜਮ੍ਹਾਂ ਕਰਾਉਣ, ਕੋਈ ਬਹੁਤ ਜ਼ਿਆਦਾ ਕਰਾਵੇ ਉਹਨੂੰ ਜ਼ਿਆਦਾ ਵੀ ਮਿਲ ਜਾਂਦੇ ਹਨ। ਪਰ ਇਹ ਤੁਹਾਨੂੰ ਸਿਰਫ ਉੱਥੇ ਨਹੀਂ ਮਿਲਦੇ, ਗੁਰਦੁਆਰੇ ਦੇ ਬਾਹਰ ਜਿਹੜੀਆਂ ਦੁਕਾਨਾਂ ਨੇ ਉਹ ਸਾਰਿਆਂ ਨੇ ਜਿਹੜੇ ਨਾ ਨਾਲ ਖੁਮਾਣੇ ਤੇ ਨਾਲ ਉਹਨਾਂ ਦੇ ਨਾਲ ਦੋ ਦੋ ਰੀਠੇ ਪਾਏ ਹੁੰਦੇ ਹਨ, ਉਹ ਵੀ ਮਿਲਦੇ ਹਨ, ਉਹ ਵੀ ਮਿੱਠੇ ਰੀਠੇ ਹਨ। ਹੁਣ ਇਹ ਰੀਠੇ ਜਿਹੜੇ ਨੇ ਇਹ ਸਾਰੇ ਉੱਥੇ ਗੁਰਦੁਆਰੇ ਦੇ ਨਹੀਂ, ਗੁਰਦੁਆਰੇ ਦਾ ਕੋਈ ਵੀ ਰੀਠਾ ਨਹੀਂ ਹੈ, ਉਹਦੇ ਆਲੇ ਦੁਆਲੇ ਵੀ ਕੋਈ ਰੀਠਾ ਨਹੀਂ। ਗੁਰਦੁਆਰੇ ਤੋਂ ਤਕਰੀਬਨ 5 ਕਿਲੋਮੀਟਰ ਪਹਿਲਾਂ ਜਦੋਂ ਤੁਸੀਂ ਨਾਨਕ ਮੱਤਾ ਵੱਲੋਂ ਆਉਂਦੇ ਹੋ, ਇੱਕ ਜਿਹੜਾ ਉੱਥੋਂ ਦਾ ਜਿਹੜਾ ਉੱਥੋਂ ਦਾ ਮੁਖੀਆ ਜਾਂ ਮੁਖੀਏ ਦਾ ਭਰਾ ਹੈ ਕਿਹਾ ਜਾਂਦਾ, ਉਸ ਜ਼ਮੀਂਦਾਰ ਕੋਲ ਇੱਕ ਬੜਾ ਵੱਡਾ ਦਰਖਤ ਹੈ। ਤੁਸੀਂ ਜੇ ਉੱਥੇ ਰੁਕ ਕੇ ਦੇਖੋ ਤਾਂ ਬਹੁਤ ਵੱਡਾ ਦਰਖਤ ਤੁਹਾਨੂੰ ਨਜ਼ਰ ਵੀ ਆ ਜਾਏਗਾ। ਉਸ ਦਰਖਤ ਨੂੰ ਬੜਾ ਮਿੱਠਾ ਰੀਠਾ ਲੱਗਦਾ ਹੈ ਔਰ ਉਹ ਰੀਠਾ ਜਿਹੜਾ ਹੈ ਹਜ਼ਾਰਾਂ ਦੀ ਗਿਣਤੀ ਵਿੱਚ, ਕਈ ਕਈ ਹਜ਼ਾਰ ਦੀ ਗਿਣਤੀ ਵਿੱਚ ਹੁੰਦਾ ਹੈ, ਜਿਹੜਾ ਗੁਰਦੁਆਰੇ ਵਾਲੇ ਖਰੀਦ ਲੈਂਦੇ ਆ। ਉਹ ਉਹਨਾਂ ਕੋਲੋਂ 1.5 1.5, 2-2 ਰੁਪਈਏ ਦਾ ਖਰੀਦਦੇ ਨੇ ਤੇ ਲੋਕਾਂ ਨੂੰ ਪ੍ਰਸ਼ਾਦ ਦਿੰਦੇ ਨੇ ਜਿਹੜਾ ਉਹ। ਔਰ ਜਿਹੜੇ ਦੁਕਾਨਦਾਰ ਨੇ ਉਹ ਵੀ ਉੱਥੋਂ ਰੀਠੇ ਜਿਹੜੇ ਨੇ ਉਹ ਲੈਂਦੇ ਨੇ। ਇੱਕ ਇਹ ਵੀ ਚਰਚਾ ਵੀ ਜਿਹੜੇ ਇੱਥੋਂ ਦੇ ਪੁਜਾਰੀ ਨੇ, ਜਦੋਂ ਰੀਠੇ ਮੁੱਕ ਜਾਣ ਤੇ ਜਿਹੜੇ ਦੂਜੇ ਰੀਠੇ ਨੇ ਮਿੱਠੇ ਨਹੀਂ ਹਨ, ਉਹਨਾਂ ਨੂੰ ਖੰਡ ਦੀ ਚਾਸ਼ਨੀ 'ਚ ਮਿੱਠਾ ਕਰਕੇ ਤੇ ਪ੍ਰਸ਼ਾਦ ਦੇ ਬਹਾਨੇ ਤੇ ਲੋਕਾਂ ਨੂੰ ਦਿੰਦੇ ਹਨ। ਇਹ ਕਹਾਣੀ ਜਿਹੜੀ ਹੈ ਕਿ ਗੁਰੂ ਨਾਨਕ ਸਾਹਿਬ ਨੇ ਰੀਠੇ ਮਿੱਠੇ ਕੀਤੇ, ਇਹ ਗੱਪ ਕਦੋਂ ਕੁ ਘੜੀ ਗਈ ਇਹ ਪਤਾ ਨਹੀਂ, ਕਿਹਾ ਨਹੀਂ ਜਾ ਸਕਦਾ, ਕਿਉਂਕਿ ਸਾਡੇ ਕੋਲ ਜਨਮ ਸਾਖੀਆਂ ਪੁਰਾਣੀਆਂ ਪਈਆਂ ਹਨ। ਸਭ ਤੋਂ ਪਹਿਲਾਂ ਸਾਡੇ ਕੋਲ ਜਨਮ ਸਾਖੀ ਬਾਲੇ ਵਾਲੀ ਜਨਮ ਸਾਖੀ ਹੈ, ਮਿਹਰਬਾਨ ਵਾਲੀ ਜਨਮ ਸਾਖੀ ਹੈ। ਭਾਈ ਮਨੀ ਸਿੰਘ ਦੇ ਨਾਂ ਨਾਲ ਜੋੜੀ ਜਾਣ ਵਾਲੀ ਅਸਲ 'ਚ ਸਰੂਪ ਸਿੰਘ ਨਿਰਮਲੇ ਦੀ, ਜਿਹੜੀ ਸੰਤ ਸਿੰਘ ਗਿਆਨੀ ਦੇ ਬਾਪ ਦੀ ਲਿਖੀ ਹੋਈ ਹੈ, ਉਹਦੀ ਹੈਗੀ ਹੈ, ਵਿਲਾਇਤ ਦੀ ਜਨਮ ਸਾਖੀ ਹੈ। ਕਿਸੇ ਵੀ ਜਨਮ ਸਾਖੀ ਵਿੱਚ ਇਸ ਥਾਂ ਦੇ ਮਿੱਠੇ ਰੀਠੇ ਦੀ ਸਾਖੀ ਹੈ ਹੀ ਨਹੀਂ ਹੈ। ਪਰ ਇਹ ਕਿਸ ਤਰ੍ਹਾਂ ਗੱਲ ਸ਼ੁਰੂ ਹੋ ਗਈ? ਹਾਂ, ਜਨਮ ਸਾਖੀ ਭਾਈ ਬਾਲੇ ਵਾਲੇ ਵਿੱਚ ਢਾਕਾ ਜਿਹੜਾ ਬੰਗਲਾਦੇਸ਼ ਦੀ ਰਾਜਧਾਨੀ ਹੈ, ਉਹਦੇ ਇੱਕ ਨੇੜੇ ਤੇੜੇ ਗੁਰੂ ਨਾਨਕ ਸਾਹਿਬ ਤੇ ਮਰਦਾਨੇ ਵੱਲੋਂ ਖੱਖੜੀਆਂ ਦਾ ਆਹਾਰ ਖਾ ਕੇ ਗੁਜ਼ਾਰਾ ਕਰਨ ਦੀ ਗੱਲ ਹੈ। ਖੱਖੜੀਆਂ ਜੋ ਕੁਝ ਉੱਥੇ ਲੱਭਦਾ ਹੈ, ਜਿਹੜਾ ਖੱਖੜੀਆਂ ਲਿਖਤਾ ਹੈਗਾ ਜਾਂ ਯਾਨੀ ਕਿ ਕੰਦ ਮੂਲ ਚੁਣ ਕੇ ਜਿਹੜਾ ਖਾਣ ਦਾ। ਸੋ ਜਿਹੜੀ ਇਹ ਗੁਰੂ ਨਾਨਕ ਸਾਹਿਬ ਵੱਲੋਂ ਮਿੱਠੇ ਰੀਠੇ ਮਿੱਠੇ ਕਰਨ ਵਾਲੀ ਗੱਲ ਹੈ, ਉਹ ਇੱਕ ਕਰਾਮਾਤ ਦੀ ਕਹਾਣੀ ਹੈ। ਜਿਸ ਤਰ੍ਹਾਂ ਆਮ ਸਾਧੂ ਸੰਤ ਜਿਹੜੇ ਨੇ ਜਾਂ ਹੋਰ ਜਿਹੜੇ ਬ੍ਰਾਹਮਣ ਲਿਖਾਰੀ ਨੇ, ਨਿਰਮਲੇ ਲਿਖਾਰੀ ਨੇ, ਸੰਤੋਖ ਸਿੰਘ ਤੇ ਗਿਆਨੀ ਗਿਆਨ ਸਿੰਘ ਵਰਗੇ ਇਸ ਤਰ੍ਹਾਂ ਦੀ ਸੋਚ ਵਾਲੇ ਜਿਹੜੇ ਬੰਦੇ ਨੇ, ਇਹਨਾਂ ਕਿਸਮ ਦੇ ਲਿਖਾਰੀਆਂ ਨੇ ਇਹ ਕਹਾਣੀ ਘੜ ਲਈ, ਗੁਰੂ ਨਾਨਕ ਸਾਹਿਬ ਦੇ ਨਾਲ ਕਰਾਮਾਤ ਜੋੜ ਲਈ ਤੇ ਭਾਈ ਮਰਦਾਨੇ ਨੂੰ ਨਾ ਦੱਸਿਆ, ਭੁੱਖਾ ਸੀਗਾ, ਉਹਨੂੰ ਕਿਹਾ ਵੀ ਲੈ ਤੂੰ ਰੀਠੇ ਥੋੜ੍ਹੇ ਕੇ ਖਾ ਲੈ, ਮਿਠਾਈ ਖਾ ਲੈ। ਇਹ ਇਸ ਤਰ੍ਹਾਂ ਦੀਆਂ ਜਿਹੜੇ ਸੀ ਨਾ ਕਰਾਮਾਤੀ ਗੱਪਾਂ ਸਿੱਖੀ 'ਚ ਬਹੁਤ ਜ਼ਿਆਦਾ ਜਿਹੜੀਆਂ ਨੇ ਘੁਸੇੜੀਆਂ ਹੋਈਆਂ ਨੇ, ਉਹਨਾਂ ਵਿੱਚ ਇੱਕ ਇਹੀ ਕਹਾਣੀ ਹੈ, ਗੁਰੂ ਨਾਨਕ ਸਾਹਿਬ ਨੇ ਰੀਠੇ ਮਿੱਠੇ ਕੀਤੇ। ਮਿੱਠੇ ਰੀਠੇ ਜ਼ਰੂਰ ਮਿਲਦੇ ਹਨ ਉਸ ਇਲਾਕੇ 'ਚ, ਹੋਰ ਵੀ ਕਈ ਜਗ੍ਹਾ 'ਤੇ ਦੁਨੀਆ 'ਚ ਮਿਲਦੇ ਹੋਣਗੇ, ਪਰ ਇਹ ਉਹੀ ਹਨ ਜਿਹੜੇ ਕਿ ਇੱਕ ਜ਼ਮੀਂਦਾਰ ਦੇ ਖੇਤ ਦੇ ਵਿੱਚੋਂ ਦਰਖਤਾਂ ਉਹਦੇ ਨੇੜੇ ਤੇੜੇ ਇੱਕ ਇੱਥੋਂ ਦੇ ਲੋਕਲ ਲੋਕਾਂ ਨੇ ਇੱਕ ਹੋਰ ਵੀ ਜਗ੍ਹਾ ਲੈ ਕੇ ਤੇ ਰੀਠੇ ਲਾਉਣ ਦੀ ਕੋਸ਼ਿਸ਼ ਕੀਤੀ। ਪਤਾ ਨਹੀਂ ਅਜੇ ਤੱਕ ਉਹਦੇ ਰੀਠੇ ਮਿੱਠੇ ਨਿਕਲੇ ਹਨ ਕਿ ਨਹੀਂ, ਪਰ ਉਹਦੇ ਕੋਸ਼ਿਸ਼ ਜ਼ਰੂਰ ਕੀਤੀ ਗਈ ਨਾਨਕਵਾੜਾ ਨਾਂ ਰੱਖ ਕੇ। ਸੋ ਇਹ ਸੀ ਕਹਾਣੀ ਰੀਠਾ ਸਾਹਿਬ ਦੀ। ਰੀਠਾ ਸਾਹਿਬ ਸੰਗਤ ਬਹੁਤ ਜਾਂਦੀ ਹੈ। ਇਹਦੇ ਵਾਸਤੇ ਜਾਣ ਦੇ ਦੋ ਰਸਤੇ ਨੇ। ਇੱਕ ਤਾਂ ਜਿਹੜਾ ਕਾਸ਼ੀਪੁਰ, ਰੁਦਰਪੁਰ, ਨਾਨਕ ਮੱਤਾ ਤੋਂ ਖਟੀਮਾ, ਟਨਕਪੁਰ, ਚੰਪਾਵਤ, ਲੋਹਾ ਘਾਟ ਤੇ ਦੂਨ ਘਾਟ ਹੁੰਦੇ ਹੋਏ ਜਿਹੜਾ ਤਕਰੀਬਨ 200 ਕਿਲੋਮੀਟਰ ਦਾ ਇਹ ਫਾਸਲਾ ਪੈਂਦਾ ਹੈ। ਦੂਜਾ ਇੱਕ ਰਸਤਾ ਪਿਛਲੇ ਪਾਸੋਂ, ਜਦੋਂ ਗੁਰੂ ਨਾਨਕ ਸਾਹਿਬ ਆਏ ਸਨ, ਗੁਰੂ ਨਾਨਕ ਸਾਹਿਬ ਦਰਿਆ ਦੇ ਕੰਢੇ ਕੰਢੇ ਤੇ ਆਏ ਸਨ, ਹਲਦਵਾਨੀ ਤੋਂ ਕਾਠ ਗੁਦਾਮ, ਭੀਮਤਾਲ ਤੇ ਰੀਠਾ ਸਾਹਿਬ, ਇਹ ਤਕਰੀਬਨ 158 ਕਿਲੋਮੀਟਰ ਪੈਂਦਾ, ਉਹ 200 ਕਿਲੋਮੀਟਰ ਪੈਂਦਾ। ਇਸ ਪਾਸੇ ਲੋਕੀ ਬਹੁਤ ਜਾਂਦੇ ਨੇ। ਤੋ ਇਹਦੇ ਵਿੱਚ ਰਾਹ 'ਚ ਕਈ ਪੜਾਅ ਕਰਦੇ ਹਨ ਲੋਕੀ। ਨਾਨਕ ਮੱਤਾ ਤੋਂ ਰੀਠਾ ਸਾਹਿਬ ਤੱਕ ਖਟੀਮਾ ਜਿਹੜਾ 19 ਕਿਲੋਮੀਟਰ ਹੈ, ਉਸ ਤੋਂ ਬਾਅਦ ਟਨਕਪੁਰ 25 ਕਿਲੋਮੀਟਰ ਹੈ, ਚੰਪਾਵਤ ਜਿਹੜਾ 81 ਕਿਲੋਮੀਟਰ, ਲੋਹਾ ਘਾਟ 24 ਕਿਲੋਮੀਟਰ ਹੈ ਤੇ ਰੀਠਾ ਸਾਹਿਬ ਇੱਥੋਂ 52 ਕਿਲੋਮੀਟਰ। ਇਸ ਤਰ੍ਹਾਂ ਦਾ ਇਹ ਫਾਸਲਾ ਹੈ।
ਤੋ ਸਵੇਰੇ ਆਮ ਤੌਰ ਤੇ 4 ਵਜੇ ਲੋਕੀ ਨਾਨਕ ਮੱਤਾ ਤੋਂ ਚੱਲਦੇ ਤੇ ਸ਼ਾਮ ਤੱਕ ਮੁੜ ਆਉਂਦੇ ਹਨ। ਕਈ ਉੱਥੇ ਵੀ ਰਾਤ ਨੂੰ ਰਹਿ ਜਾਂਦੇ ਹਨ, ਕਿਉਂਕਿ ਜੇਕਰ ਤੁਸੀਂ 4-5 ਵਜੇ ਤੋਂ ਬਾਅਦ ਚੱਲਦੇ ਹੋ ਤੇ ਰਾਤ ਨੂੰ ਆਉਣਾ ਮੁਸ਼ਕਲ ਹੋ ਜਾਏਗਾ, ਇਲਾਕਾ ਬੜਾ ਖਤਰਨਾਕ ਹੈ। ਮੈਂ ਇਹ ਕਹਿ ਕੇ ਇਹ ਨਹੀਂ ਕਹਿ ਰਿਹਾ ਵੀ ਲੋਕਾਂ ਨੂੰ ਉੱਥੇ ਜਾਣਾ ਚਾਹੀਦਾ। ਇਹ ਕੋਈ ਧਾਰਮਿਕ ਜਗ੍ਹਾ ਨਹੀਂ ਹੈ, ਇਹ ਕੋਈ ਪਵਿੱਤਰ ਜਗ੍ਹਾ ਨਹੀਂ ਹੈ, ਇਹ ਕੋਈ ਗੁਰੂ ਨਾਨਕ ਸਾਹਿਬ ਦੇ ਮਿੱਠੇ ਰੀਠੇ ਕੀਤੇ ਹੋਏ ਵਾਲੀ ਜਗ੍ਹਾ ਨਹੀਂ ਹੈ। ਪਰ ਕਿਉਂਕਿ ਤੁਹਾਡੇ ਕੋਲ ਇੱਕ ਬਹੁਤ ਵਧੀਆ ਜਗ੍ਹਾ ਹੈ, ਜੇ ਤੁਸੀਂ ਜਾਣਾ ਚਾਹੋ ਤਾਂ ਜਾ ਸਕਦੇ ਹੋ। ਇਹ ਸੋਚ ਕੇ ਮਤ ਜਾਇਓ ਕਿ ਗੁਰੂ ਨਾਨਕ ਸਾਹਿਬ ਨੇ ਇੱਥੇ ਰੀਠੇ ਮਿੱਠੇ ਕੀਤੇ ਸੀ। ਜਿੱਥੇ ਮਰਜ਼ੀ ਸੰਗਤ ਜਾ ਸਕਦੀ ਹੈ। ਅਸੀਂ ਆਊਟਿੰਗ ਵਾਸਤੇ ਜਾਂਦੇ ਹਾਂ, ਪਿਕਨਿਕ ਵਾਸਤੇ ਜਾਂਦੇ ਹਾਂ, ਹੌਲੀਡੇਜ਼ ਵਾਸਤੇ ਜਾਂਦੇ ਹਾਂ, ਜਾਇਆ ਜਾ ਸਕਦਾ ਹੈ। ਗੁਰਦੁਆਰਾ ਜਿੱਥੇ, ਉੱਥੇ ਜਾਣਾ, ਮੱਥਾ ਟੇਕਣਾ ਤੇ ਉੱਥੇ ਬੈਠ ਕੇ ਤੇ ਕੁਝ ਰੱਬ ਨੂੰ ਯਾਦ ਕਰਨਾ, ਉਹ ਚੰਗੀ ਗੱਲ ਹੈ। ਪਰ ਇਹ ਮਨ ਚੋਂ ਭਰਮ ਨਿਕਲ ਜਾਣਾ ਚਾਹੀਦਾ ਵੀ ਗੁਰੂ ਨਾਨਕ ਸਾਹਿਬ ਨੇ ਰੀਠੇ ਮਿੱਠੇ ਕੀਤੇ ਸਨ। ਇਹ ਹੈ ਅਸਲ ਕਹਾਣੀ ਗੁਰੂ ਨਾਨਕ ਸਾਹਿਬ ਦੇ ਰੀਠੇ ਮਿੱਠੇ ਕਰਨ ਦੀ, ਜਾਂ ਗੁਰਦੁਆਰਾ ਰੀਠਾ ਸਾਹਿਬ ਜਿਹੜਾ ਹੈ ਉੱਤਰਾਖੰਡ 'ਚ ਹੈ, ਨਾਨਕ ਮੱਤਾ ਤੋਂ 200 ਕਿਲੋਮੀਟਰ, ਉਹਦੀ ਕਹਾਣੀ ਹੈ। ਸੋ ਇਹ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ। ਸ਼ੁਕਰੀਆ।